ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਇਹ ਨੋਟੀਫਿਕੇਸ਼ਨ ਹੈ, ਜ਼ਿਲ੍ਹਾ ਕਚਹਿਰੀਆਂ ਦੇ ਵਿੱਚ ਇਹ ਭਰਤੀ ਹੈ ਕੀਤੀ ਗਈ ਹੈ। ਪੂਰੀ ਜਾਣਕਾਰੀ ਲੈ ਕੇ ਤੁਹਾਡੇ ਲਈ ਹਾਜ਼ਰ ਹਾਂ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ ਤੇ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਓ। ਜਿਹੜੇ ਵੀਰਾਂ ਨੇ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਅੱਜ ਦੀਆਂ ਪੋਸਟਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਪੋਸਟਾਂ ਜੋ ਅੱਜ ਦੀਆਂ, ਇਹਦੇ ਲਈ ਤੁਹਾਨੂੰ ਸਭ ਤੋਂ ਪਹਿਲਾਂ ਪ੍ਰੋਫਾਰਮੇ ਦੀ ਜ਼ਰੂਰਤ ਰਹੂਗੀ, ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਇਹ ਪ੍ਰੋਫਾਰਮੇ ਨੂੰ ਪੂਰੀ ਤਰ੍ਹਾਂ ਭਰ ਲੈਣਾ। ਅਪਲਾਈ ਕਿਵੇਂ ਕਰਨਾ, ਅੱਗੇ ਆਪਾਂ ਤੁਹਾਨੂੰ ਦੱਸਦੇ ਹਾਂ। ਤਾਂ ਉਸ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਪੋਸਟਾਂ ਦੀ ਜਾਣਕਾਰੀ ਸਾਂਝੀ ਕਰ ਲੈਂਦੇ ਹਾਂ ਜੀ। ਕਲਰਕ ਦੀਆਂ ਪੋਸਟਾਂ ਜਾਰੀ ਹੋਈਆਂ ਜੀ, 16 ਪੋਸਟਾਂ ਤੇ ਆਫਲਾਈਨ ਭਰਤੀ ਹੈ ਜੀ। ਆਫਲਾਈਨ ਤੁਸੀਂ ਜ਼ਿਲ੍ਹਾ ਲੈਵਲ ਤੇ ਅਪਲਾਈ ਕਰਨਾ ਇਹਨਾਂ ਪੋਸਟਾਂ ਦੇ ਲਈ। ਇੱਕ ਪੋਸਟਾਂ ਦੀ ਜੋ ਕੈਟਾਗਰੀ ਵਾਈਜ਼ ਵੰਡ ਹੈ ਦਿੱਤੀ ਹੋਈ ਹੈ 16 ਪੋਸਟਾਂ ਦੀ। ਅੱਗੇ ਆਪਾਂ ਇਹਨਾਂ ਪੋਸਟਾਂ ਦੇ ਸੰਬੰਧ ਵਿੱਚ ਯੋਗਤਾ, ਸਕੇਲ ਦੀ ਗੱਲ ਕਰ ਲੈਂਦੇ, ਜੋ ਤਨਖਾਹ ਦਿੱਤੀ ਜਾਣੀ ਹੈ। Consolidated monthly salary equal to minimum wages rates fixed by the Deputy Commissioner। ਇਹਨਾਂ ਪੋਸਟਾਂ ਦੇ ਲਈ ਇਹਦੇ ਅਨੁਸਾਰ ਜੋ ਸੈਲਰੀ ਰਹੂਗੀ। ਯੋਗਤਾ ਤੁਹਾਡੀ ਆਰਟਸ ਜਾਂ ਸਾਇੰਸ ਦੇ ਵਿੱਚ ਜਾਂ ਕੋਈ ਇਹਦੇ ਬਰਾਬਰ ਤੁਹਾਡੇ ਕੋਲ ਯੋਗਤਾ ਗ੍ਰੈਜੂਏਸ਼ਨ ਹੈਗੀ ਹੈ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। 10ਵੀਂ ਪੱਧਰ ਤੱਕ ਤੁਸੀਂ ਪੰਜਾਬੀ ਪੜ੍ਹੀ ਹੋਵੇ, ਯੋਗਤਾ ਜ਼ਰੂਰੀ ਹੈ। ਜਨਰਲ ਕੈਟਾਗਰੀ ਦੇ ਲਈ ਏਜ ਲਿਮਿਟ 18 ਤੋਂ 37 ਸਾਲ ਹੈ। ਅਦਰ ਕੈਟਾਗਰੀਜ਼ ਦੇ ਲਈ ਵੱਖ-ਵੱਖ ਜੋ ਹਦਾਇਤਾਂ ਪੰਜਾਬ ਸਰਕਾਰ ਦੀਆਂ ਉਮਰ ਸੀਮਾ ਦੇ ਵਿੱਚ, ਉਹਦੇ ਲਈ ਛੋਟ ਰਹੂਗੀ। ਇਹਨਾਂ ਪੋਸਟਾਂ ਦੇ ਲਈ ਤੁਹਾਡਾ ਐਗਜ਼ਾਮ ਰਹਿਣ ਵਾਲਾ ਜੀ 2 ਘੰਟੇ ਦਾ, ਜਨਰਲ ਨੌਲੇਜ ਤੇ ਇੰਗਲਿਸ਼ ਕੰਪੋਜੀਸ਼ਨ, 50-50 ਮਾਰਕਸ ਦਾ ਇਹ ਐਗਜ਼ਾਮ, 100 ਨੰਬਰ ਦਾ ਕੁੱਲ ਮਾਰਕਸ ਦਾ ਤੁਹਾਡਾ ਇਹ ਪੇਪਰ ਰਹਿਣ ਵਾਲਾ ਹੈ। 33% ਤੁਹਾਨੂੰ ਦੋਨੋਂ ਸਬਜੈਕਟਾਂ ਦੇ ਵਿੱਚੋਂ ਮਾਰਕਸ ਲੈਣੇ ਲਾਜ਼ਮੀ ਹੈ। 40% ਐਗਰੀਗੇਟ ਮਾਰਕਸ ਤੁਹਾਡੇ ਦੋਨਾਂ ਦੇ ਵਿੱਚੋਂ ਹੋਣੇ ਚਾਹੀਦੇ ਆ। ਇਹ ਤੁਹਾਡਾ ਜੋ ਐਗਜ਼ਾਮ ਹੈ, ਪੈਟਰਨ ਹੈ ਰਹਿਣ ਵਾਲਾ ਹੈ ਤੁਹਾਡੇ ਜੋ ਰਿਟਨ ਐਗਜ਼ਾਮ ਦਾ, ਜੋ ਇਹਨਾਂ ਪੋਸਟਾਂ ਦੇ ਲਈ ਹੋਏਗਾ। ਤੇ ਇਹਨਾਂ ਪੋਸਟਾਂ ਦੇ ਲਈ ਜਿਹੜੇ ਚਾਹਵਾਨ ਉਮੀਦਵਾਰ ਅਪਲਾਈ ਕਰਨਾ ਚਾਹੁੰਦੇ ਆ, ਪਰਫਾਰਮਾ ਤੁਹਾਡੇ ਨਾਲ ਆਪਾਂ ਸਾਂਝਾ ਕਰ ਚੁੱਕੇ ਹਾਂ। ਨੋਟੀਫਿਕੇਸ਼ਨ ਦਾ ਲਿੰਕ, ਵੈਬਸਾਈਟ ਦਾ ਲਿੰਕ, ਪਰਫਾਰਮੇ ਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਆ, ਤੁਸੀਂ ਉੱਥੋਂ ਲੈ ਸਕਦੇ ਹੋ। ਤੇ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ, ਪਰਫਾਰਮੇ ਨੂੰ ਪੂਰੀ ਤਰ੍ਹਾਂ ਭਰ ਲੈਣਾ, ਸਾਰੇ ਦਸਤਾਵੇਜ਼ ਨਾਲ ਲਗਾ ਕੇ, ਪਾਸਪੋਰਟ ਸਾਈਜ਼ ਫੋਟੋ ਲਗਾ ਕੇ ਤੁਸੀਂ ਇਹਨਾਂ ਦੇ ਦਫ਼ਤਰ ਵਿਖੇ, Office of the District and Session Judge, Bathinda ਵਿਖੇ ਪਹੁੰਚਦੇ ਕਰਨਾ ਹੈ। ਮਿਤੀ ਹੈਗੀ ਜੀ ਅੰਤਮ 20 ਅਪ੍ਰੈਲ 2024 ਸ਼ਾਮ 5 ਵਜੇ ਤੱਕ। ਤਾਂ ਚਾਹਵਾਨ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ, ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਤਾਂ ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।